ਮਾਨ ਸਾਹਿਬ ਦਾ ਜ਼ਿਕਰ ਵੀ ਹੋਇਆ, ਕਿਉਂਕਿ ਮਾਨ ਸਾਹਿਬ ਫਿਕਰਮੰਦ ਵੀ ਬਹੁਤ ਨੇ, ਉਹ ਸਿਹਤ ਵਾਸਤੇ, ਲੋਕਾਂ ਦੀ, ਆਮ ਜਨਤਾ ਦੀ ਸਿਹਤ ਵਾਸਤੇ ਫਿਕਰਮੰਦ ਨੇ।
ਜੀ ਜੀ
ਹੁਣ ਉਹ MLA ਦੀ ਸਿਹਤ ਵਾਸਤੇ ਵੀ ਫਿਕਰਮੰਦ ਹੋਏ ਨੇ। ਉਹ ਕਹਿੰਦੇ ਭਾਈ ਅਸੀਂ ਜਿੰਮਾਂ ਖੋਲ੍ਹ ਕੇ ਦੇਵਾਂਗੇ, ਤੁਸੀਂ ਫਿੱਟ ਹੋ ਫੇਰ ਹੀ ਤੁਸੀਂ ਜਨਤਾ ਨੂੰ ਫਿੱਟ ਕਰੋਗੇ, ਸੰਭਾਲੋਗੇ।
ਜੀ।
ਇਹ ਜਿੰਮਾਂ ਹੁਣ ਕਿੱਥੇ ਖੋਲ੍ਹਣ ਡਏ?
ਨਹੀਂ ਦੇਖੋ, ਜਿੰਮਾਂ ਹੀ ਨਹੀਂ, ਉਹ ਤੇ ਦਫ਼ਤਰ ਖੋਲ੍ਹਣ ਨੂੰ ਵੀ ਫਿਰਦੇ, ਜਿਹੜੀ ਗੱਲ ਤੁਸੀਂ ਮਿਸ ਕਰ ਰਹੇ ਹੋ ਕਿ ਹਾਂਜੀ ਹਾਂਜੀ, ਨਹੀਂ ਨਹੀਂ, ਉਹ ਬਹੁਤ ਕੁਝ ਖੋਲ੍ਹਣਗੇ ਆਉਣ ਵਾਲੇ ਦਿਨਾਂ 'ਚ, ਮੈਂ ਤੁਹਾਨੂੰ ਦੱਸਿਆ ਤੇ ਹੈ।
ਦਫ਼ਤਰ ਵੀ ਜੀ। ਮੈਂ ਉਹ ਅਗਲੀ ਦੁਬਾਰੇ ਪੁੱਛਣੀ ਸੀ, ਮੈਂ ਕਿਹਾ ਪਹਿਲਾਂ ਜਿੰਮ ਵਾਲੀ ਗੱਲ ਕਰ ਲਈਏ। ਜੀ। ਹੂੰ।
ਵੇਖੋ, ਗੱਲ ਇਹ ਆ ਕਿ ਇੱਕ ਸ਼ਾਨਦਾਰ ਜਿਮ ਜਿਹੜੀ ਆ ਉਹ ਬਣਾਈ ਜਾ ਰਹੀ ਹੈ MLA hostel ਦੇ ਵਿੱਚ।
ਜੀ।
ਉਹ ਕਹਿੰਦੇ ਵੀ ਬਾਈਸੈਪ ਟ੍ਰਾਈਸੈਪ ਬਣਾਓ, ਕਿਉਂਕਿ ਮੁੰਡੇ ਖੁੰਡੇ ਹੈਗੇ ਨੇ ਇਹਨਾਂ ਦੇ MLA,
ਹੂੰ। ਨਵੇਂ ਨਵੇਂ ਮੁੰਡੇ ਨੇ ਜੀ।
ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ।
ਬਿਲਕੁਲ।
ਤਾਂ ਦੇਖੋ, ਇਹ ਗੱਲ ਵਿਧਾਨ ਸਭਾ ਦੇ ਸਪੀਕਰ ਕੋਲ ਗਈ ਸੀ, ਉਹਨਾਂ ਨੇ ਡਿਮਾਂਡ ਕੀਤੀ ਕਿ ਸਾਨੂੰ ਇੱਕ ਵਧੀਆ ਜਿਮ ਜਿਹੜੀ ਇੱਥੇ ਬਣਾ ਕੇ ਦਿਓ।
ਜੀ।
ਸਪੀਕਰ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ। ਉਹਨੇ ਆਖਿਆ ਕਿ ਇੱਥੇ ਭਾਫ ਵਾਲਾ ਇਸ਼ਨਾਨ ਵੀ ਲੈ ਸਕਦੇ ਨੇ, ਉਹ ਵੀ ਟੱਬ ਲਾ ਦਿਓ, ਸੋਨਾ ਸੋਹਣਾ ਉਹ ਇਸ ਤਰ੍ਹਾਂ ਦਾ ਜੁਗਾੜ ਚੰਗਾ ਤਕੜਾ ਕਰ ਦਿਓ, ਏਸੀ ਲਾ ਦਿਓ ਸਾਰੀ ਜਿਮ ਦੇ ਵਿੱਚ, ਤੇ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਚੋਟੀ ਦੀਆਂ ਲਿਆਓ।
ਕਿਆ ਬਾਤ, ਲਓ ਜੀ। ਪਹਿਲਾਂ ਤਾਂ ਇਹ ਦੱਸੋ, ਇਹ ਸਹੂਲਤਾਂ ਇਕੱਲੀ MLA ਦੇ ਵਾਸਤੇ ਹੈ ਕਿ ਆਮ ਲੋਕਾਂ ਵਾਸਤੇ ਵੀ?
ਤੇ ਹੋਰ ਮੈਂ ਮੈਂ ਥੋੜੀ ਜਾ ਕੇ ਉੱਥੇ ਵਰਕਆਊਟ ਲਾਉਂਗਾ।
ਮੈਂ ਕੀ ਆਪਾਂ ਨੂੰ ਵੀ ਦੇ ਦੇਣਾ
ਨਹੀਂ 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 ਜੀ, ਇਹ ਇਹਨਾਂ ਵਾਸਤੇ ਆ।
ਜੀ।
ਯਾਨੀ ਕਹਿਣ ਦਾ ਮਤਲਬ ਇਹ ਆ ਕਿ ਹੁਣ ਤੁਹਾਨੂੰ ਮੀਤ ਹੇਰ ਹੋ ਰਹੇ ਉੱਥੇ ਬਾਈਸੈਪ, ਹਾਂ।
ਹੂੰ, ਡੋਲੇ ਸ਼ੋਲੇ ਬਣਾਉਂਦੇ ਦਿਸਣਗੇ ਜੀ।
ਤਾਂ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਇਸ ਵਾਸਤੇ ਆ ਕਿ ਉੱਥੇ ਚੰਡੀਗੜ੍ਹ 'ਚ ਰਹਿੰਦੇ ਆ, ਜੇ ਤੁਸੀਂ ਕਿਸੇ ਜਿਮ ਦੀ ਮੈਂਬਰਸ਼ਿਪ ਲੈਂਦੇ ਹੋ ਤੇ ਉਹ ਸਾਲ ਦੀ ਪੱਚੀ ਤੀਹ ਹਜ਼ਾਰ ਤੋਂ ਘੱਟ ਨਹੀਂ ਪੈਂਦੀ।
ਹੂੰ। ਜੀ। ਹੂੰ ਹੂੰ। ਜੀ ਜੀ ਬਿਲਕੁਲ।
ਠੀਕ ਹੈ ਜੀ। ਇਹਨਾਂ ਨੇ ਸੋਚਿਆ ਹੋਣਾ ਕਿ ਯਾਰ ਪੱਚੀ ਤੀਹ ਹਜ਼ਾਰ ਤੇ ਬਚਾਓ ਸਾਲ ਦਾ,
ਹੂੰ।
ਆਪਦੀ ਬਚਤ ਦੇ ਚੱਕਰ 'ਚ ਇਹ ਬਹੁਤ ਮਾਸਟਰ ਨੇ ਸਾਰੇ, ਇੱਥੇ ਰੁਪਈਆ ਵੀ ਬਚਦਾ ਹੋਏਗਾ ਬਚਾ ਲੈਣਗੇ।
ਜੀ। ਹੂੰ, ਬਿਲਕੁਲ।
ਪੰਜਾਬ ਦਾ ਕੋਈ ਬਚਤ ਵਾਲਾ ਖਾਤਾ ਜਿਹੜਾ ਉਧਰ ਸੋਚਣ ਨਾ ਸੋਚਣ। ਸੋ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਮੰਗ ਰੱਖੀ, ਸਪੀਕਰ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ।
ਜੀ।
ਉੱਥੇ ਕੰਮ ਜਿਹੜਾ ਹੈ ਦੈੜ ਦੈੜ ਚੱਲਣ ਡਿਆ, ਉੱਥੇ ਤੇ ਰੰਗ ਰੰਗਾਈਆਂ ਹੋਣ ਡਈਆਂ।
ਜੀ। ਹੂੰ, ਸ਼ੁਰੂ ਵੀ ਹੋ ਗਿਆ ਕੰਮ ਹੈ ਜੀ।
ਹਾਂਜੀ ਹਾਂਜੀ, ਪੂਰਾ ਜਿਵੇਂ ਵਿਆਹ ਵਾਲੀਆਂ ਤਿਆਰੀਆਂ ਹੁੰਦੀਆਂ ਨਾ, ਵਾਂਗ ਇਲੈਕਸ਼ਨ ਵਿਆਹ ਤੇਰੇ ਦੀ ਤਿਆਰੀ ਜ਼ੋਰਾਂ ਤੇ।
ਹੂੰ ਹੂੰ।
ਗੱਲ ਇਹ ਆ ਕਿ ਬਈ ਉਹ ਇਹ ਉੱਥੇ ਤੇ ਤਿਆਰੀ ਪੂਰੀ ਉਹਨਾਂ ਨੇ ਆਰੰਭ ਦਿੱਤੀ ਆ।
ਲਓ ਫਿਰ ਹੁਣ ਤੇ ਜੀ।
ਕਹਿੰਦੇ ਕਿ ਅਗਸਤ ਸਤੰਬਰ ਦੇ ਵਿੱਚ ਕੰਮ ਡਨ ਵੀ ਹੋ ਜਾਣਾ, ਕੰਮ ਜਿਹੜਾ ਹੈ ਨੇਪਰੇ ਚੜ ਜਾਣਾ ਹੈ ਅਗਸਤ ਜਾਂ ਸਤੰਬਰ 'ਚ।
ਕਿਆ ਬਾਤ। ਜੀ।
ਹਾਂ, ਸ਼ੁਰੂਆਤੀ ਦੌਰ 'ਚ ਇੱਕ ਕਰੋੜ ਦਾ ਰੱਖਿਆ ਹਿਸਾਬ ਕਿਤਾਬ ਕਿ ਕਰੋੜ ਕੁਝ ਬਣ ਜੂਗੀ ਵਧੀਆ ਜਿੰਮ,
ਹੂੰ।
ਤੇ ਜੇ ਕੋਈ ਮੰਨ ਲਓ ਕਰੋੜ ਦੇ ਨਾਲ ਕੋਈ ਕਰੋੜ ਦੋ ਕਰੋੜ ਹੋਰ ਵੀ ਲੱਗਣਾ ਹੋਇਆ ਲੱਗ ਜਾਏਗਾ।
ਲੱਗ ਜਾਏਗਾ, ਬਿਲਕੁਲ।
ਸੋ ਇਸ ਕਰਕੇ ਬਈ ਸਾਡੇ ਜਿਹੜੇ MLA ਨੇ, ਸਾਡੇ ਜਿਹੜੇ ਮੰਤਰੀ ਨੇ, ਉਹ ਕਿਸੇ ਦੂਜੀ ਜਿੰਮ 'ਚ ਨਾ ਜਾਣ, ਉਹਨਾਂ ਵਾਸਤੇ MLA hostel ਦੇ ਵਿੱਚ ਜਿੰਮ ਦਾ ਅਰੇਂਜਮੈਂਟ ਹੋ ਰਿਹਾ ਵਾ।
ਜੀ। ਹੂੰ ਹੂੰ ਹੂੰ।
ਤੇ ਰਹੀ ਗੱਲ ਉਹ ਵੀ ਮੈਂ ਕਰ ਦੇਵਾਂ ਕਿ ਮੈਂ ਤੇ ਇਸ ਮੰਗ ਨੂੰ ਵੀ ਸੁਣ ਕੇ ਬੜਾ ਹੈਰਾਨ ਹੋਇਆ। ਬਰਸਟ ਸਾਹਿਬ,
ਜੀ।
ਬਰਸਟ ਸਾਹਿਬ ਜਿਹੜੇ ਆ ਨਾਭਾ, ਤੁਸੀਂ ਦੇਖਿਆ ਹੋਣਾ ਨਾਭਾ ਪਟਿਆਲਾ, ਬਰਸਟ ਪਿੰਡ ਬੜਾ ਮਸ਼ਹੂਰ ਪਿੰਡ ਹੈ ਉੱਥੇ।
ਜੀ ਜੀ, ਨਾਭਾ ਪਟਿਆਲਾ ਜੀ।
ਬਰਸਟ ਸਾਹਿਬ ਗਏ ਨੇ ਮੁੱਖ ਮੰਤਰੀ ਦੇ ਕੋਲ, ਕਹਿੰਦੇ ਜੀ ਕਿ ਸਰਕਾਰ ਦੇ ਨਾਲ, ਪ੍ਰਸ਼ਾਸਨ ਦੇ ਨਾਲ ਬਿਹਤਰ ਤਾਲਮੇਲ ਵਾਸਤੇ ਜੀ ਪ੍ਰਧਾਨਾਂ ਦੀ ਮੰਗ ਆ, ਜ਼ਿਲ੍ਹਾ ਪ੍ਰਧਾਨਾਂ ਦੀ ਮੰਗ ਆ ਕਿ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਨੂੰ ਬਈ ਇੱਕ ਹਜ਼ਾਰ ਵਰਗ ਫੀਟ ਦੀ ਜਗ੍ਹਾ ਜਿਹੜੀ ਮੁਹੱਈਆ ਕਰਵਾ ਦਿੱਤੀ ਜਾਵੇ, ਤਾਂ ਕਿ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਸਾਨੂੰ ਉੱਥੇ ਇੱਕ ਦਫ਼ਤਰ ਬਣਾ ਕੇ ਸੌਖ ਹੋ ਜਾਵੇ।
ਹੂੰ। ਲਓ ਜੀ, ਦੱਸੋ। ਹੂੰ।
ਤੁਸੀਂ ਹਿਸਾਬ ਲਾ ਲਓ, ਇਹਦਾ ਮਤਲਬ ਹੈ ਕਿ ਜਿਹੜੀਆਂ ਪਿਛਲੀਆਂ ਪਾਰਟੀਆਂ ਸੀਗੀਆਂ ਉਹ ਤੇ ਫਿਰ ਬੇਵਕੂਫ ਹੀ ਸੀਗੀਆਂ, ਜਿਹੜੀਆਂ ਸੱਤਾ ਸੱਤਾਧਾਰੀ ਧਿਰਾਂ ਬਣੀਆਂ, ਕਿ ਉਹਨਾਂ ਉਹਨਾਂ ਨੂੰ ਦਫ਼ਤਰ ਨਹੀਂ ਸੀ ਚਾਹੀਦੇ।
ਹੂੰ, ਉਹ ਐਵੇਂ ਹੀ ਖੜ ਕੇ ਕੰਮ ਕਰਦੇ ਰਹੇ ਹੈਂ। ਜੀ। ਹੂੰ।
ਕਮਾਲ ਦੀ ਗੱਲ ਹੈ ਕਿ ਜ਼ਿਲ੍ਹਾ ਪ੍ਰਧਾਨ, ਹੱਦ ਆ ਤੁਹਾਡੇ ਵਾਲੀ ਵੀ, ਹੁਣ ਉਹਨਾਂ ਨੂੰ ਇੱਕ ਦਫ਼ਤਰ ਚਾਹੀਦਾ ਉੱਥੇ ਤਾਲਮੇਲ ਵਾਸਤੇ।
ਜੀ ਜੀ।
ਆਖੇ ਜੀ ਕਲੈਕਟਰ ਰੇਟ ਤੇ ਦੇ ਦਿਆਂਗੇ। ਕਲੈਕਟਰ ਰੇਟ ਤੇ ਕੀ ਪਾਰਟੀ ਆਪਣੇ ਕੋਲੋਂ ਪੈਸੇ ਭਰੇਗੀ? ਤੇ ਜੇ ਕਲੈਕਟਰ ਰੇਟ ਦੇ ਉੱਤੇ ਜ਼ਮੀਨ ਜਿਹੜੀ ਆ ਉਹ ਇਹਨਾਂ ਨੂੰ ਤੁਸੀਂ ਕਹਿ ਲਓ ਕਿ ਬਈ ਦੇ ਦਿਓਗੇ ਸਰਕਾਰੀ ਕੋਟੇ ਚੋਂ, ਤੇ ਫਿਰ ਕੱਲ ਨੂੰ ਮੰਨ ਲਓ ਤੁਸੀਂ ਇੱਥੋਂ ਚਲੇ ਜਾਂਦੇ ਹੋ ਕਿ ਦੂਜੀਆਂ ਪਾਰਟੀਆਂ ਵਾਲੇ ਜਾ ਕੇ ਬਹਿ ਜਾਣਗੇ।
ਜੀ।
ਕੀ ਤਮਾਸ਼ਾ ਚੱਲਣ ਡਿਆ ਯਾਰ, ਸਮਝ ਤੋਂ ਬਾਹਰ ਦੀ ਗੱਲ ਆ ਕਿ ਤਾਲਮੇਲ ਹੀ ਨਹੀਂ ਬਣ ਰਿਹਾ।
ਹੂੰ, ਬਿਲਕੁਲ। ਸਮਝ ਨਹੀਂ ਆ ਰਹੀ ਬਿਲਕੁਲ।
ਫਿਰ ਤੁਸੀਂ ਕਹਿੰਦੇ ਹੋ ਤਹਿਸੀਲਾਂ 'ਚ ਸਾਨੂੰ ਇੱਕ ਇੱਕ ਕਮਰਾ ਚਾਹੀਦਾ।
ਹੂੰ।
ਮੈਂ ਤਾਂ ਕਹਿੰਦਾ ਪੈਟਰੋਲ ਪੰਪਾਂ ਤੇ ਵੀ ਖਲਵਾ ਦਿਓ ਇਹਨਾਂ ਦਾ ਇੱਕ ਇੱਕ ਕਮਰਾ, ਕਿ ਕੋਈ ਆਇਆ ਗਿਆ, ਹਾਂਜੀ ਆਇਆ ਗਿਆ, ਕੋਈ ਤੇਲ ਪਾਉਣ ਆਇਆ ਤੇ ਉਹਨੂੰ ਆਮ ਆਦਮੀ ਪਾਰਟੀ ਵਾਲਾ ਝਾੜੂ ਦਾ ਉਹ ਫੜਾ ਦਿਓ ਮਾਡਲ ਕਿ ਇਹਦੇ ਤੇ ਵੋਟ ਜ਼ਰੂਰ ਪਾਓ।
ਇਹ ਤਾਂ ਆ ਜਾਣਾ ਹੌਲੀ ਹੌਲੀ। ਹੂੰ।
ਹੱਦ ਹੋ ਗਈ ਆ, ਕਮਾਲ ਦੀਆਂ ਗੱਲਾਂ ਨੇ।
ਜੀ।
ਇਹ ਹਿਸਾਬ ਕਿਤਾਬ ਚੱਲੀ ਜਾਂਦਾ ਇਹ। ਤੇ ਹੁਣ ਤੁਸੀਂ ਦੇਖ ਲਓ, ਪਿੱਛੇ ਜੇ ਖਬਰ ਆਈ ਸੀ ਕਿ ਸੱਤ ਸੌ ਕਰੋੜ ਦਾ ਕਰਜ਼ਾ ਹੋਰ ਲੈ ਲਿਆ।
ਜੀ।
ਤੋ ਇਹਨਾਂ ਚੱਕਰਾਂ 'ਚ ਹੀ ਆ ਕਿ ਉੱਥੇ ਜਿੰਮ ਬਣਾ ਲਈ, ਉੱਥੇ ਆ ਕਰ ਲਿਆ, ਉਹ ਕਰ ਲਿਆ। ਚੱਲਣ ਦਿਓ ਕੰਮ ਜੀ, ਰੱਬ ਨੇ ਦਿੱਤੀਆਂ ਗਾਜਰਾਂ ਤੇ ਰੰਬਾ ਵਿੱਚ ਹੀ ਚੱਲੇਗਾ, ਹੁਣ ਹੋਰ ਕੀ ਕਹਿ ਸਕਦੇ ਹਾਂ।
ਹੂੰ। ਜੀ ਜੀ ਜੀ। ਤੁਹਾਡੇ ਵਾਲੀ ਗੱਲ ਵਾਂਗੂ ਜਟਵੈੜ ਜੀ ਕਹਿ ਰਹੇ ਨੇ ਕਿ ਭਾਈ ਗ੍ਰਾਂਟ ਲੋਕਾਂ ਵਾਸਤੇ ਤਾਂ ਕੋਈ ਹੁੰਦੀ ਨਹੀਂ ਇਹਨਾਂ ਕੋਲੇ, ਆਪ ਦੇ ਭਾਵੇਂ ਤਾਜ ਮਹਿਲ ਬਣਾਉਣ, ਜਿਮ ਕਿਹੜੀ ਗੱਲ ਕਹਿੰਦੇ ਇਹਨਾਂ ਨੂੰ।
ਹਾਂ ਜੀ, ਇਹ ਉਹ ਇੱਕ ਨਾ ਪੰਜਾਬੀ 'ਚ ਕਹਾਵਤ ਆ, ਉਹ ਆਂਹਦੇ ਹੁੰਦੇ ਆ ਕਿ ਲੈਣ ਦਾ ਸ਼ਾਹ ਦੇਣ ਦਾ ਦਿਵਾਲੀਆ।
ਜੀ।
ਮਤਲਬ ਕਿ ਜੇ ਕਿਸੇ ਨੇ ਆਖਿਆ ਕਿ ਹਾਂ ਲੈਣਾ ਹੀ ਕੁਛ, ਉਹਨੇ ਕਿਹਾ ਦੇ ਦੇ ਯਾਰ, ਕੋਈ ਚੱਕਰ ਨਹੀਂ ਹੈਗਾ, ਤੈਨੂੰ ਦੁੱਗਣਾ ਮੋੜਾਂਗੇ ਕਿਤੇ।
ਹੂੰ। ਜੀ।
ਤੇ ਜਦੋਂ ਅਗਲੇ ਨੂੰ ਲੋੜ ਪੈ ਗਈ, ਮੇਰਾ ਤੇ ਦਿਵਾਲਾ ਨਿਕਲਿਆ। ਇਹਨਾਂ ਦਾ ਹਿਸਾਬ ਕਿਤਾਬ ਇਹ ਜੇ, ਇਹਨਾਂ ਨੂੰ ਜੋ ਮਰਜ਼ੀ ਸਹੂਲਤਾਂ ਦੇ ਦਿਓ, ਨਾ ਨਹੀਂ ਕਰਨੀ, ਨੰਨਾ ਮੂੰਹੋਂ ਨਹੀਂ ਨਿਕਲਣਾ।
ਬਿਲਕੁਲ। ਜੀ।
ਤੇ ਜਦੋਂ ਲੋਕਾਂ ਨੂੰ ਦੇਣਾ ਉਦੋਂ ਕਹਿਣਗੇ ਕਿ ਬਈ ਉਹ ਚੰਦਰਾ ਮੋਦੀ ਸਾਡੇ ਤੇ ਪੈਸੇ ਨੱਪ ਕੇ ਬੈਠਾ, ਅਸੀਂ ਕੀ ਕਰੀਏ?
ਹੂੰ ਹੂੰ। ਬਿਲਕੁਲ ਬਿਲਕੁਲ। ਜੀ, ਦੋਸਾਂਝਾ ਵਾਲਾ ਬਾਈ ਜੀ ਕਹਿੰਦੇ ਕਹਿੰਦੇ ਜਿੰਨੀਆਂ ਇਲੈਕਸ਼ਨਾਂ ਪੈਂਡਿੰਗ ਪਈਆਂ, ਕਹਿੰਦੇ ਜਿਮ ਲਾਇਆ ਕਦੋਂ ਕਰਨਗੇ ਇਹ?
ਆ ਨਹੀਂ ਚਲੋ, ਇਹਨਾਂ ਨੇ ਕਿਹੜਾ ਉੱਥੇ ਸਰ ਮਤਲਬ ਕਿ ਸਾਈਕਲ ਤੇ ਜਾਣਾ ਚੰਡੀਗੜ੍ਹ।
ਹੂੰ।
ਜੇ ਮੰਨ ਲਓ ਕਿ ਇਲੈਕਸ਼ਨਾਂ 'ਚ ਵੀ ਕੋਈ ਪੰਜ ਦਸ ਦਿਨ ਲਾ ਲੈਣਗੇ, ਤੇ ਜਿਹੜੇ ਉਹ ਮਹੀਨੇ ਦੇ ਜਾਂ ਸਾਲ ਦੇ ਬਾਕੀ ਦਿਨ ਬਚੇ ਆ ਉਹ ਤੇ ਚੰਡੀਗੜ੍ਹ 'ਚ ਹੀ ਕੱਟਦੇ ਆ।
ਜੀ, ਬਿਲਕੁਲ ਬਿਲਕੁਲ।
ਸਵੇਰੇ ਸੁਖਨਾ ਝੀਲ ਤੇ ਜਾ ਕੇ ਵੇਖੋ ਤੇ ਸਹੀ ਉੱਥੇ ਕਿੰਨੇ ਤੁਹਾਨੂੰ ਮੋਢਾ ਕੋਈ ਮਾਰਨ ਵਾਲਾ ਗੌਰ ਨਾਲ ਵੇਖਿਓ ਤੇ ਲੱਗੇਗਾ ਕਿ ਨੇਤਾ ਹੀ ਆ।
ਜੀ ਜੀ ਜੀ।
ਉਧਰ ਹਰਿਆਣੇ ਵਾਲੇ ਇਕੱਠੇ ਹੋਏ ਹੁੰਦੇ, ਉਧਰ ਇਹ ਇਕੱਠੇ ਹੋਏ ਹੁੰਦੇ ਆ।
ਬਿਲਕੁਲ। ਜੀ ਜੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਵੀ ਆਪਾਂ ਚੱਲਦੇ ਹਾਂ ਨਾਲ ਨਾਲ।
ਕਹਿੰਦੇ ਨੇ ਕਿ ਇੱਕ ਨਾਲੇ ਦੇ ਪੈਸੇ ਵੀ ਇਹ ਕਾਫੀ ਖਾ ਖੂ ਗਏ, ਕਿਉਂਕਿ ਘੁਟਾਲੇ ਘਟੂਲੇ ਚੱਲਦੇ ਰਹਿੰਦੇ ਆ ਤੇ ਇੱਧਰੋਂ ਪੈਸੇ ਮੰਗੀ ਜਾਂਦੇ ਆ, ਉੱਧਰੋਂ ਕਿਸੇ ਪਾਸੇ ਲਾਈ ਜਾਂਦੇ ਆ, ਖਾਈ ਜਾਂਦੇ ਆ। ਇਹ ਕਿਹੜੇ ਨਾਲੇ ਦੀ ਗੱਲ ਹੋ ਰਹੀ ਹੈ ਜੀ? ਵਿੱਚ ਕਿਹੜਾ ਰਹਿ ਗਿਆ ਨਾਲਾ?
ਇਹ ਦੇਖੋ, ਇੱਕ ਨਾ ਕਮੇਟੀ ਬਣੀ ਸੀ ਵਿਧਾਨ ਸਭਾ ਦੇ ਵਿੱਚ ਨਾ, ਕਮੇਟੀਆਂ ਦਾ ਗਠਨ ਹੁੰਦਾ ਜਿਵੇਂ ਲੋਕ ਸਭਾ 'ਚ ਸੰਸਦੀ ਕਮੇਟੀਆਂ ਬਣਦੀਆਂ ਨੇ, ਤਾਂ ਇਹ ਕਮੇਟੀਆਂ ਜਿਹੜੀਆਂ ਹੁੰਦੀਆਂ ਨੇ ਉਹ ਵੱਖ-ਵੱਖ ਕੰਮ ਕਰਦੀਆਂ।
ਜੀ। ਹੂੰ।
ਤੇ ਇੱਥੇ ਲੁਧਿਆਣੇ ਜਿਹੜੀ ਕਮੇਟੀ ਬਣਾਈ ਸੀ ਉਹ ਬੁੱਢੇ ਨਾਲੇ ਦੇ ਸੰਦਰਭ 'ਚ ਬਣਾਈ ਆ।
ਜੀ।
ਚੌਦਾਂ ਇਹਦੇ 'ਚ ਵਿਧਾਇਕ ਸੀਗੇ ਜਿਨ੍ਹਾਂ ਨੇ ਰਿਪੋਰਟ ਆਪਣੀ ਜਿਹੜੀ ਆ ਉਹ ਸੌਂਪੀ ਆ ਵਿਧਾਨ ਸਭਾ ਦੇ ਸਪੀਕਰ ਨੂੰ।
ਹੂੰ।
ਤੇ ਸਪੀਕਰ ਸਾਹਿਬ ਨੇ ਹੁਣ ਕਿਹਾ ਕਿ ਇਹਦੀ ਜਾਂਚ ਜਿਹੜੀ ਆ ਸੀਬੀਆਈ ਤੋਂ ਜਾਂ ਕਿਸੇ ਹੋਰ ਏਜੰਸੀ ਤੋਂ ਕਰਵਾਉਣੀ ਚਾਹੀਦੀ ਆ।
ਜੀ ਜੀ।
ਦਰਅਸਲ ਕੀ ਹੈ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਕਿ ਛੇ ਸੌ ਪੰਜਾਹ ਕਰੋੜ ਰੁਪਈਆ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਬੁੱਢੇ ਨਾਲੇ ਵਾਸਤੇ ਆਇਆ ਸੀਗਾ।
ਜੀ।
ਇਹ ਗੱਲ ਹੈਗੀ ਆ ਕੋਵਿਡ ਤੋਂ ਪਹਿਲਾਂ ਦੀ ਸ਼ਾਇਦ ਜਾਂ ਕੋਵਿਡ ਵਾਲੇ ਸਾਲ ਦੀ।
ਜੀ। ਪੁਰਾਣੀ ਗੱਲ ਹੈ ਕਾਫੀ,
ਸਾਢੇ ਛੇ ਸੌ ਕਰੋੜ ਨਹੀਂ, ਪੁਰਾਣੀ ਕਿਹੜੀ ਆ, ਅਜੇ ਤਿੰਨ ਚਾਰ ਸਾਲ ਤੇ ਪ੍ਰੋਜੈਕਟ।
ਮਤਲਬ ਕਈ ਸਾਲ ਤਾਂ ਲੰਘਾ ਤੇ ਨੇ ਇਹਨਾਂ ਨੇ ਵਿੱਚ।
ਹਾਂਜੀ, ਪ੍ਰੋਜੈਕਟ ਤਾਂ ਤੁਹਾਨੂੰ ਪਤਾ ਸਾਲ ਦੋ ਸਾਲ ਤਾਂ ਫਿਰ ਪ੍ਰੋਜੈਕਟ ਬਣਨ ਚ ਹੀ ਹੋ ਜਾਂਦੇ ਆ ਨਾ।
ਜੀ। ਹੂੰ ਹੂੰ।
ਤਾਂ ਉਹ ਮਤਲਬ ਕਿ ਛੇ ਸੌ ਪੰਜਾਹ ਕਰੋੜ ਰੁਪਈਆ ਜਿਹੜਾ ਆਇਆ ਸੀ ਉਹਦੇ ਚ ਸੱਠ ਫੀਸਦੀ ਹਿੱਸੇਦਾਰੀ ਸੀਗੀ ਕੇਂਦਰ ਦੀ।
ਹੂੰ।
ਹਾਲੇ ਆਪਾਂ ਕਹਿੰਦੇ ਕੇਂਦਰ ਸਾਨੂੰ ਕੀ ਦਿੰਦਾ, ਸੱਠ ਫੀਸਦੀ ਉੱਥੋਂ ਆਇਆ, ਚਾਲੀ ਫੀਸਦ ਅਸਾਂ ਪਾਇਆ।
ਜੀ, ਸੱਠ ਫੀਸਦੀ। ਹੂੰ। ਜੀ।
ਉਹ ਛੇ ਸੌ ਪੰਜਾਹ ਕਰੋੜ ਰੁਪਈਆ ਸੀਗਾ ਇਸ ਵਾਸਤੇ ਕਿ ਇੱਕ ਤੇ ਇਹਦੇ ਵਿੱਚ ਜਿਹੜੇ ਕੈਮੀਕਲ ਪੈਂਦੇ ਆ ਉਹ ਬੰਦ ਕੀਤੇ ਜਾਣ, ਯਾਨੀ ਜਿਹੜਾ ਰਸਾਇਣ ਯੁਕਤ ਪਾਣੀ ਪੈਂਦਾ ਉਹਨੂੰ ਰੋਕਿਆ ਜਾਵੇ, ਡੱਕਿਆ ਜਾਵੇ।
ਹੂੰ।
ਤੇ ਦੂਜਾ ਕਿ ਇਹ ਨਾਲਾ ਜਿਵੇਂ ਪਹਿਲਾਂ ਸੀਗਾ, ਮਤਲਬ ਕਿ ਨਾਲਾ ਨਹੀਂ, ਪਹਿਲਾਂ ਇਹਨੂੰ ਦਰਿਆ ਹੀ ਦੱਸਦੇ ਸੀ, ਦਰਿਆ ਦਾ ਹਿੱਸਾ ਹੀ ਬੁੱਢਾ ਦਰਿਆ।
ਜੀ ਜੀ। ਹੂੰ। ਜੀ ਜੀ ਜੀ।
ਇਹ ਮਤਲਬ ਕਿ ਸ਼ਬਦ ਜਿਹੜਾ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਵੀ ਸ਼ਾਇਦ ਆਮ ਜਿਹੜੇ ਹੋਣਗੇ ਨਾ ਇਸ ਉਮਰ ਦੇ ਪੰਜਾਹ ਸੱਠ ਵਾਲੇ, ਸ਼ਾਇਦ ਉਹ ਤੁਹਾਨੂੰ ਦੱਸ ਦੇਣਗੇ ਕਿ ਇਹਨੂੰ ਦਰਿਆ ਕਹਿੰਦੇ ਹੁੰਦੇ ਸੀ ਪਹਿਲਾਂ।
ਜੀ। ਜੀ।
ਤਾਂ ਗੱਲ ਇਹ ਆ ਕਿ ਉਹ ਹੁਣ ਸੁਰਜੀਤ ਕਰਨਾ ਸੀ ਦੁਬਾਰਾ ਕਿ ਸ਼ੁੱਧ ਪਾਣੀ ਦਾ ਜਿਹੜਾ ਵਹਾਅ ਉਹ ਆ ਕੇ ਸਤਲੁਜ ਚ ਡਿੱਗੇ।
ਹੂੰ। ਜੀ।
ਤੇ ਦੱਸਦੇ ਆ ਕਿ ਨਾ ਤਾਂ ਉਹ ਕੰਮ ਹੋਇਆ ਤੇ ਨਾ ਉਹ ਕੰਮ ਹੋਇਆ, ਉਲਟਾ ਜਿਹੜਾ ਉਹ ਸਾਢੇ ਛੇ ਸੌ ਕਰੋੜ ਆਇਆ ਸੀਗਾ ਉਹ ਅਧਿਕਾਰੀ ਹੋਣ ਤੇ ਜਾਂ ਮੋਹਤਬਰ ਹੋਣ, ਪਤਾ ਨਹੀਂ ਕਿਹੜੇ ਕਿਹੜੇ ਉਹਨੂੰ ਮੂੰਹ ਮਾਰ ਗਏ ਨੇ।
ਹੂੰ। ਜੀ।
ਸੋ ਇਸ ਵਾਸਤੇ ਹੁਣ ਸਪੀਕਰ ਸਾਹਿਬ ਨੇ ਚਲੋ ਇਹ ਚੰਗੀ ਗੱਲ ਕੀਤੀ ਆ ਕਿ ਉਹਨਾਂ ਨੇ ਆਖਿਆ ਕਿ ਇਹਦੀ ਜਾਂਚ ਕਰਵਾਓ, ਹੋ ਸਕੇ ਤੇ ਸੀਬੀਆਈ ਤੋਂ ਜਾਂਚ ਕਰਵਾ ਲਓ, ਜਿਹਨੇ ਜਿਹਨੇ ਦਾ ਮਾਰਿਆ ਤੇ ਉਹਨੂੰ ਹੱਥਕੜੀ ਮਾਰੋ, ਫਿਰ ਹੋਰ ਕੀ ਆ।
ਹੂੰ ਹੂੰ। ਜੀ। ਹੂੰ।